ਆਹ ਦੇਖ ਲਓ ਬਾਈ, ਭਗਵੰਤ ਮਾਨ ਹੈ ਜਿਹੜਾ ਕੀ ਕਹਿੰਦਾ ਸੀਗਾ, ਕਹਿੰਦਾ ਸੀਗਾ ਵੀ ਮੈਂ ਪਰਾਲੀ ਦੀਆਂ ਕਹਿੰਦਾ ਵੀ ਗੱਠਾਂ ਬਣਾ ਦਊਂਗਾ, ਵੀ ਪਿੰਡੋਂ ਪਿੰਡੀ ਬਹੁਤ ਟਰੈਕਟਰ ਕਰਤੇ, ਐ ਕਰਤਾ ਬਾਹ ਕਰਤਾ। ਆਹ ਤੁਸੀਂ ਦੇਖ ਵੀ ਲਵੋ ਵੀ ਜਿਹੜਾ ਉਹ ਸੀਗਾ ਆਹਾ, ਇਹ ਇਹਨਾਂ ਨੇ ਗੱਠਾਂ ਧਰਨ ਨੂੰ ਬਣਾਇਆ ਹੋਇਆ। ਇਹ ਸ਼ਾਇਦ ਤੁਹਾਨੂੰ ਦੀਂਦਾ ਹੋਵੇ, ਉਹ ਉੱਥੇ ਥੋੜਾ ਤਰਪਾਲਾਂ ਹੀ ਪਈਆਂ ਨੇ ਜਿੱਥੇ ਇਹ ਗੱਠਾਂ ਧਰ। ਸਾਡਾ ਖੇਤ ਆ ਇਹਦੇ ਬਿਲਕੁਲ ਪਿੱਛੇ ਹੈ, ਦੋ ਤਿੰਨ ਕਿੱਲੇ ਪਿੱਛੇ ਹਟ ਕੇ, ਠੀਕ ਹੈ ਬਾਈ। ਤੇ ਜਦੋਂ ਉਰੇ ਆਪਣੇ ਨਹੀਂ ਗੱਠਾਂ ਬਣਾਉਣ ਆਉਂਦੇ ਹੈਗੇ, ਇਹ ਲਵੇ ਖੇਤ ਹੈ, ਹੋਰ ਕਿੱਥੇ ਬਣਾਉਣਗੇ? ਇਹਨਾਂ ਪਿੱਛੇ ਲੱਗ ਕੇ ਬਾਈ ਅਸੀਂ ਵਢਾ ਤੇ, ਠੀਕ ਹੈ, ਬੜਾਏ ਹੋਏ ਵੀ ਚੱਲ ਗੱਠਾਂ ਅਸੀਂ ਨੇ ਉਦੋਂ ਮਚਾਏ ਨਹੀਂ ਹੈਗੇ। ਇਹਨਾਂ ਨੂੰ ਅੱਜ ਅੱਠ ਨੌ ਦਿਨ ਹੋ ਗਏ ਬਾਈ ਫੋਨ ਕਰੇ ਨੂੰ, ਵਿੱਚ ਸਬੂਤ ਦੇਊਂ ਵੀਡੀਓ ਦੇ ਮੈਂ, ਜਦੋਂ ਇਹਨੂੰ ਫੋਨ ਕਰਿਆ ਬੰਦੇ ਨੂੰ। ਹਲੇ ਉਹ ਕਹਿੰਦਾ ਕਹਿੰਦਾ ਬਾਈ ਸਾਡੇ ਤਾਂ ਕਹਿੰਦਾ ਮੋਚਰ ਨਹੀਂ ਆ ਰਿਹਾ। ਮੋਚਰ ਦਾ ਕੀ ਉਹ ਹੈ, ਕਰਚਿਆਂ ਨਾਲ ਕੀ ਚੱਕਰ ਹੈ ਯਾਰ? ਮੋਚਰ ਦਾ ਤੁਸੀਂ ਦੇਖਿਓ ਵੀਡੀਓ ਵਿੱਚ। ਤੇ ਗੱਠਾਂ ਬਣਾਉਣ ਦੀ।
ਹਾਂਜੀ ਦੱਸੋ।
ਹਾਂਜੀ ਵੀਰੇ, ਗੱਠਾਂ ਬਣਾ ਕੇ ਜਾਣੀਆਂ ਨੇ ਆਪਣੀਆਂ।
ਬਾਈ ਜੀ ਮੌਇਸਚਰ ਹੀ ਨਹੀਂ ਆ ਰਿਹਾ, ਕਿਤੇ ਵੀ ਕੰਮ ਨਹੀਂ ਹੋ ਰਿਹਾ।
ਕਿਵੇਂ?
ਮੌਇਸਚਰ ਦੇ ਪੰਗੇ ਪੈ ਰਹੇ ਨੇ, ਗੱਠ ਦਾ ਬਣਾ ਦਈਏ, ਮੌਇਸਚਰ ਨਹੀਂ ਆ ਰਿਹਾ।
ਮੋਚਰ ਦਾ ਵੀਰੇ ਕੀ ਚੱਕਰ ਹੈ ਜਾ?
ਮੌਇਸਚਰ ਦਾ ਇਸ ਦਾ ਸਭ ਤੋਂ ਵੱਡਾ ਚੱਕਰ ਆ, ਅੱਗ ਉਹਦੀ ਫੜ ਲੈਂਦੀ ਹੈ, ਇਹਦਾ ਜਿੰਨਾ ਗਿੱਲਾ ਮਾਲ ਹੋਊਗਾ ਉਹਦੀ ਅੱਗ ਫੜ ਲੂ।
ਅੱਛਾ, ਵੀ ਗਿੱਲ- ਗਿੱਲੇ ਆਪਣੇ ਤਾਂ ਬਾਈ ਤੂੰ ਐ ਲਾ ਲੈ ਸਾਹਿਬ ਵੀ ਚਾਰ ਪੰਜ ਦਿਨ ਹੋ ਗਏ ਕਰਚੇ ਵੱਢਿਆਂ ਨੂੰ।
ਇਹ ਪੰਜ ਦਿਨ ਕੀ ਦਸ ਦਿਨ ਵਾਲੇ ਨਹੀਂ ਆ ਰਹੇ, ਭੈਣ ਦਾ ਯਾਰ ਐਡਾ ਸਿਆਪਾ ਹੋ ਰਿਹਾ।
ਅੱਛਾ, ਵੀ ਇਹ ਕ- ਕਰਚਿਆਂ ਦਾ ਮੋਚਰ ਵੀ ਕੱਢਣਾ ਪੈਂਦਾ ਹੈ। ਲੈ ਆਹ ਦੇਖ ਲਓ ਬਾਈ ਤੁਸੀਂ ਵੀ ਦੱਸ ਕਰਚਿਆਂ ਦਾ ਮੋਚਰ ਨਾਲ ਕੀ ਚੱਕਰ ਹੈਗਾ। ਤੇ ਹੁਣ ਬਾਈ ਤੁਸੀਂ ਦੇਖ ਲਓ ਯਾਰ, ਆਹ ਦੇਖ ਲਓ ਧੁੰਦ ਦੇ ਉੱਤੇ ਦੇਖ ਲਓ ਐ ਆਸਕਾ ਕਿਵੇਂ ਜਮੀ ਪਈ ਐ। ਇਹ ਆਸਕਾ ਦੇਖ ਸਕਦੇ ਹੋ, ਇਹ ਇਹ ਆਸਕਾ ਇਹ ਉੱਤੇ ਹੁਣ ਇੰਨਾ ਪਿੱਛੇ ਲੋ ਕਰਤਾ ਸੀਗਾ ਵੀ ਚੱਲ ਗੱਠਾਂ ਬਣਾ ਜਾਣਾ, ਇਹ ਗੱਠਾਂ ਬਣਾਉਣ ਆਉਂਦੇ ਨਹੀਂ ਹੈਗੇ। ਉੱਤੋਂ ਮੌਸਮ ਹੋ ਗਿਆ ਬਾਈ ਖਰਾਬ ਆ, ਹੁਣ ਸਾਲੇ ਘਰ 'ਚ ਹੀ ਨਹੀਂ ਮੱਚਦੇ ਹੈਗੇ। ਦੱਸੋ ਹੁਣ ਕੀ ਕਰੀਏ? ਭਗਵੰਤ ਮਾਨ ਕਹਿੰਦੀ ਅੱਗ ਨਹੀਂ ਲਾਉਣੀ, ਹੁਣ ਦੱਸੋ ਕੀ ਕਰੀਏ ਬਾਈ? ਐ ਜਾਂ ਤਾਂ ਐ ਕਰਦੇ ਆ, ਮੇਰੇ ਸਾਲੇ ਦਾ ਭਰ ਕੇ ਸਾਰਾ ਕੁਛ ਆ ਉਹਦੇ ਬਾਹਰ ਚ ਤਾਰਿਆ ਹੁੰਦੇ ਆਗੇ, ਹੋਰ ਤਾਂ ਕੋਈ ਹੱਲ ਨਹੀਂ ਹੈਗਾ। ਹੈਂ ਦੇਖ ਲਓ ਬਈ ਇਹਦੇ ਇਹਨਾਂ ਦੇ ਲੱਛਣ ਦੇਖ ਲਓ। ਹੁਣ ਕਹਿੰਦੇ ਅੱਗ ਨਹੀਂ ਕਹਿੰਦੇ ਤੀ ਅੱਗ ਨਹੀਂ ਲਾਉਣੀ ਹੈਗੀ, ਉਹੀ ਗੱਲ ਆ ਭੈਣ ਚੋਦੀ। ਹੁਣ ਇਹਨੂੰ ਅੱਗ ਲੱਗੂ ਵੀ ਕਿੱਥੋਂ? ਦੇਖ ਲਓ, ਲੈ ਪਿਆ, ਮੌਸਮ ਹੋ ਗਿਆ ਖਰਾਬ ਬਈ, ਲੈ ਆ ਸਾਰਾ ਪਿਆ ਸਾਹਮਣੇ ਆਉਣੇ। ਹੈਲੋ,
ਹਾਂਜੀ।
ਹਾਂ ਬਾਈ, ਪੱਪੂ ਬੋਲਦਾ ਹੈ।
ਹਾਂ ਜੀ।
ਬਾਈ ਇੱਕ ਆਪਣਾ ਗੱਠਾਂ ਪ- ਕਰਨੀਆਂ ਸੀਗੀਆਂ ਚਾਰ ਪੰਜ ਕਿੱਲਿਆਂ ਦੀਆਂ।
ਬਾਈ ਹਲੇ ਤਾਂ ਬੰਦ ਨੇ, ਫਿਰ ਦੇਖਦੇ ਆਂ ਵੀ ਕੀ ਬਣਦਾ।
ਕਿਉਂ ਬਾਈ ਬੰਦ ਕਾਹਤੋਂ ਨੇ?
ਆ ਮੌਇਸਚਰ ਆ ਰਿਹਾ ਸੀ ਬਾਈ।
ਮੋਚਰ ਦਾ ਬਾਈ ਇਹ ਗ- ਇਹਦਾ ਕੀ ਚੱਕਰ ਹੈਗਾ?
ਮੌਇਸਚਰ ਦਾ ਤਾਂ ਸਾਰਾ ਕੰਮ ਕੰਜਰਖਾਨੇ ਤਾਂ ਮੌਇਸਚਰ ਦੀ ਨੇ, ਹੋਰ ਕਾਹਦੇ ਨੇ? ਨਹੀਂ ਅਸੀਂ ਦਿਨ ਰਾਤ ਨਾ ਚਲਾ ਦਿਆ ਕਰੀਏ।
ਮਤਲਬ ਵੀ ਜਿਹੜਾ ਕਰਚੇ ਕਰਚੇ ਅੱਛਾ ਵੀ ਕਰ
ਅੱਗ ਅੱਗ ਲੱਗਦੀ ਆ, ਅੱਗ ਲੱਗਦੀ ਆ ਜਦੋਂ ਗਾਂ ਗੱਠ ਬਣ ਜਾਂਦੀ ਆ।
ਅੱਛਾ ਵੀ ਅੱਗ ਲਾ ਦਈਏ ਹੁਣ।
ਕਿਹੜਾ ਕਿਹੜਾ ਪਿੰਡ ਆ?
ਜਵਾਰ ਵਾਲਾ ਹੈ।
ਬਾਈ? ਇਹ ਤੁਸੀਂ ਦੇਖੋ, ਇਹ ਮੈਂ ਨਹੀਂ ਕਿਸੇ
ਭਗਵੰਤ ਮਾਨ ਤਾਂ ਕਹਿੰਦੇ ਸੀ ਸਾਰੇ ਚੁਕਾ ਦਾਂਗੇ ਬਾਈ। ਲੈ ਲੈ ਕੱਟ ਗਏ ਬਾਈ। ਇਹਦਾ ਮੌਚਰ ਮੌਚਰ ਕਰੀ ਜਾਂਦੇ ਨੇ। ਆ ਦੇਖ ਲਓ, ਦਸ ਦਿਨ ਪਹਿਲਾਂ ਵੀ ਫੋਨ ਲਾਇਆ ਸੀ, ਅੱਜ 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 ਵੀ ਦੇਖ ਲਓ ਇਹਨਾਂ ਨੇ ਐਂ ਕਰਿਆ।